ਮੈਨੂੰ ਐਂ ਲੱਗਦਾ ਜਿਵੇਂ ਮੈਂ ਆਪਣੀ ਰਿਸ਼ਤੇਦਾਰੀ 'ਚ ਤੁਰਿਆ ਫਿਰਦਾ। ਜਿੰਨਾ ਚਿਰ ਮੈਂ ਇੱਥੇ ਐਮਐਲਏ ਰਿਹਾ, ਇਸ ਇਲਾਕੇ 'ਚ ਬੜਾ ਬੁਰਾ ਹਾਲ ਹੁੰਦਾ ਸੀ ਕਿਸਾਨੀ ਦਾ। ਨਰਮਾ ਹੋਣੋਂ ਹਟ ਗਿਆ ਸੀ, ਖਰਚਾ ਸਿਰ ਪੈ ਜਾਂਦਾ ਸੀ, ਲੋਕ ਮਧੋਲ ਤੇ ਸੀ, ਕਿਸਾਨ ਖਾਸ ਕਰਕੇ। ਔਰ ਮਨਪ੍ਰੀਤ ਨੇ ਫਿਰ ਇੱਥੇ ਟਿਊਬਵੈੱਲ ਦਿੱਤੇ, ਮੋਟਰਾਂ ਦੇ ਕਨੈਕਸ਼ਨ ਦਿੱਤੇ ਔਰ 18-18 ਹਜ਼ਾਰ 'ਚ ਦਿੱਤੇ। ਮਨਪ੍ਰੀਤ ਕਿਸਾਨ ਦਾ ਹਮਦਰਦ ਹੈ। ਜੇ ਮਨਪ੍ਰੀਤ ਐਮਐਲਏ ਬਣ ਗਿਆ ਤੇ ਜਿਹੜਾ ਸੋਲਰ ਟਿਊਬਵੈੱਲ ਹੈ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦਿੰਦੀ ਹੈ, ਉਹ ਮੈਂ ਡੱਕਵਾਂ ਲਵਾ ਦੂੰ। ਆਓ ਜੀ, ਆਓ ਜੀ।
ਬਾਦਲ ਸਾਹਿਬ, ਆ ਮੁੰਡਾ ਸੀਗਾ, ਇਹਦੀ ਗੱਲ ਕਰਦੇ ਆਇਓ।
ਕਿਹੜਾ ਮੁੰਡਾ?
ਲੈ।
ਯਾਰ, ਉਹ ਤੇਰਾ ਸਰਟੀਫਿਕੇਟ ਤੇ ਕਿੰਨਾ ਲਿਖਿਆ? ਉਹ ਲਿਆ, ਮੈਨੂੰ ਦੇ ਆਪਦਾ ਯਾਰ। ਐਂ ਕਰ, ਮੈਂ ਪਿੰਡ 'ਚ ਹੀ ਹਾਂ, ਮੈਨੂੰ ਦੇ, ਅੱਜ ਹੀ ਦਵਾ ਦੇ।
ਸਾਈਕਲ ਦਵਾ ਲੈਂਦੇ। ਬੈਟਰੀ ਵਾਲਾ ਮੈਂ ਜਿਹੜਾ ਇਹ ਤੁਰਿਆ ਨਹੀਂ ਜਾਂਦਾ ਵਿਚਾਰਾ, ਔਖਾ ਹੀ ਸਾਡੇ ਕੋਲ ਆ ਕੇ ਜਾਂਦਾ ਬਹਿੰਦਾ ਬੁੰਦਾ।
ਬੈਟਰੀ ਵਾਲਾ ਹੀ ਦਵਾਉਂਗਾ। ਤੁਸੀਂ ਐਂ ਕਰੋ, ਕੋਈ ਯਾਰ ਮੁੰਡਾ ਭੇਜ ਕੇ ਤੂੰ ਬੇਟਾ ਲੈ ਕੇ ਨਾ, ਇਹਦਾ ਸਰਟੀਫਿਕੇਟ ਲੈ ਕੇ ਤੇ ਆ ਜਾ, ਤੇ ਮੈਂ ਹੁਣੇ ਟੈਲੀਫੋਨ ਕਰ ਦਿੰਦਾ ਤੇ ਅੱਜ ਹੱਥ ਨੇ ਲੈ ਆਈ।
ਇਸੇ ਨੂੰ ਲਾ ਦੇ ਡਿਊਟੀ।
ਹੋਰ ਭਾਈ ਸਾਹਿਬ, ਮੇਰੇ ਲਾਇਕ ਕੋਈ ਹੁਕਮ?
ਸਾਡੀ ਪਾਰਟੀ।
ਹਾਂ, ਬਿਲਕੁਲ। ਇੱਧਰ ਆ ਜਾਓ, ਇੱਧਰ ਆ ਜਾਓ। ਇੱਕ ਦੱਸਾਂ, ਸਭ ਤੋਂ ਸੌਖਾ ਕੰਮ ਹੈ ਫੋਟੋ ਖਿਚਾਉਣਾ। ਉਹ ਖਿੱਚ ਆ ਕਰਾ ਬੇਟਾ, ਇਹਦੇ ਚੋਂ ਕਰ ਦੇ। ਪਰ ਇੱਕ ਕੰਮ ਕਰੋ ਮੇਰਾ ਛੋਟਾ ਜਿਹਾ, ਬੀਜੇਪੀ ਪਾਰਟੀ ਦੀਆਂ ਜੜ੍ਹਾਂ 'ਚ ਪਾਣੀ ਪਾਓ। ਹਾਂ, ਬਸ ਇੰਨਾ ਕੰਮ ਹੈ।
ਹਰਾ ਕਰਨ ਵਾਸਤੇ।
ਇਹਨੂੰ ਹਰਾ ਕਰੋ। ਇਹ ਹੌਲੀ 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 ਇਹਨੂੰ ਫਲਦਾਰ ਬੂਟਾ ਬਣਾ ਦਿਓ। ਹਾਂ, ਸਿਆਣਿਆਂ ਦੇ ਸੰਗ ਚੱਲੀਏ ਤੇ ਕਮਲਿਆਂ ਤੋਂ ਦੇਸ ਖੋਹ ਲਈਏ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ।
ਸਾਡੀ ਹੁਣ ਤੁਸੀਂ 2 ਮਿੰਟਾਂ ਵਾਲੀ ਹਾਜ਼ਰੀ ਕਬੂਲ ਕਰਿਓ।
ਕੋਈ ਗੱਲ ਨਹੀਂ।
ਹੈ ਜੀ, ਤੇ ਮੈਂ 25, 37, ਦਸੀ ਦਿਨੀ ਤੁਹਾਡੇ ਪਿੰਡ ਗੇੜਾ ਮਾਰਦਾ ਰਹਾਂ।
ਕੋਈ ਗੱਲ ਨਹੀਂ, ਬਸ ਤੁਸੀਂ ਖਿਆਲ ਰੱਖਿਓ, ਅਸੀਂ ਤੁਹਾਡੇ ਨਾਲ ਆ। ਸਹੀ ਗੱਲ ਆ। ਜੇ ਲੋੜ ਪਈ ਤੁਹਾਨੂੰ ਦੱਸ ਦਾਂਗੇ, ਬਸ ਉਦੋਂ ਕੰਮ ਆ ਜਾਓ, ਹੁਣ ਤੁਹਾਡੇ ਕਿਹੜਾ ਕੋਈ ਵੀ ਨਹੀਂ। ਹਾਂ।
ਚਲੋ, ਠੀਕ ਹੈ ਬੇਟਾ। ਮੈਂ ਇਸ ਕੈਂਪੇਨ ਨੂੰ ਬੜੀ ਆਸ ਦੀ ਨਿਗਾਹ ਨਾਲ ਔਰ ਬੜੀ ਆਸ ਨਾਲ, ਔਰ ਜਿੱਥੇ ਮੈਂ ਜਾਨਾ ਐ, ਐ ਨਹੀਂ ਲੱਗਦਾ ਕਿ ਕੋਈ ਕਿਸੇ ਪਾਰਟੀ ਦਾ ਪ੍ਰਚਾਰ ਹੋ ਰਿਹਾ ਹੈ ਜਾਂ ਮੈਂ ਵੋਟਾਂ ਮੰਗਣ ਦੀ ਜਾਂ ਵੋਟਾਂ ਬਟੋਰਨ ਖਾਤਰ ਜਾ ਰਿਹਾ। ਮੈਨੂੰ ਐਂ ਲੱਗਦਾ ਜਿਵੇਂ ਮੈਂ ਆਪਣੀ ਰਿਸ਼ਤੇਦਾਰੀ 'ਚ ਤੁਰਿਆ ਫਿਰਦਾ, ਇੰਨਾ ਚਾਅ ਤੇ ਖੁਸ਼ੀ ਹੈ।
ਬਾਦਲ ਸਾਹਿਬ, ਗਿੱਦੜਬਾਹਾ ਹਲਕੇ 'ਚ ਤੁਸੀਂ ਬਹੁਤ ਪਹਿਲਾਂ ਘਰ ਘਰ ਵਿਚਰੇ ਹੋ, ਹੁਣ ਵੀ ਪਹਿਲਾਂ ਤੁਸੀਂ ਚਲੇ ਗਏ ਸੀ ਤੇ ਲੋਕਾਂ ਦਾ ਕਿਤੇ ਨਾ ਕਿਤੇ ਮੋਹ ਟੁੱਟ ਤਾਂ ਨਹੀਂ ਗਿਆ?
ਨਹੀਂ, ਸਗੋਂ ਦੀ ਇਸ ਗੱਲ ਦੀ ਉਦਾਸੀ ਸੀਗੀ ਕਿ ਮਨਪ੍ਰੀਤ ਨੂੰ ਦੇਸ ਨਿਕਾਲਾ ਦੇਤਾ ਤੇ ਜਦੋਂ ਹੁਣ 14 ਸਾਲ ਬਾਅਦ ਉਹ ਦੇਸ ਨਿਕਾਲਾ ਖਤਮ ਹੋ ਗਿਆ ਤੇ ਇਸ ਕੰਮ ਦੀ ਸਗੋਂ ਦੀ ਖੁਸ਼ੀ ਹੋ ਗਈ ਕਿ ਇਹਨੂੰ ਦੇਸ ਨਿਕਾਲਾ ਕੱਟ ਕੇ ਲੜਕਾ ਸਾਡਾ ਵਾਪਸ ਆ ਗਿਆ।
ਜਿਹੜੇ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਬੀਜੇਪੀ ਦਾ ਵਿਰੋਧ ਕਰ ਰਹੀਆਂ, ਮਨਪ੍ਰੀਤ ਦਾ ਕਿਉਂ ਨਹੀਂ ਕਰ ਰਹੀਆਂ ਕਿਤੇ ਕਿਤੇ?
ਸਭ ਇਹ ਤਾਂ ਉਹੀ ਦੱਸ ਸਕਦੇ ਆ, ਪਰ ਮੈਂ ਇੰਨਾ ਜ਼ਰੂਰ ਦੱਸੂਗਾ ਕਿ ਜਿੰਨਾ ਚਿਰ ਮੈਂ ਇੱਥੇ ਐਮਐਲਏ ਰਿਹਾ ਤਾਂ ਮੈਂ ਇਸ ਇਲਾਕੇ 'ਚ ਬੜਾ ਬੁਰਾ ਹਾਲ ਹੁੰਦਾ ਸੀ ਕਿਸਾਨੀ ਦਾ। ਨਰਮਾ ਹੋਣੋਂ ਹਟ ਗਿਆ ਸੀ, ਖਰਚਾ ਸਿਰ ਪੈ ਜਾਂਦਾ ਸੀ, ਲੋਕ ਮਧੋਲ ਤੇ ਸੀ, ਕਿਸਾਨ ਖਾਸ ਕਰਕੇ। ਔਰ ਮਨਪ੍ਰੀਤ ਨੇ ਫਿਰ ਇੱਥੇ ਟਿਊਬਵੈੱਲ ਦਿੱਤੇ, ਮੋਟਰਾਂ ਦੇ ਕਨੈਕਸ਼ਨ ਦਿੱਤੇ ਔਰ 18-18 ਹਜ਼ਾਰ 'ਚ ਦਿੱਤੇ। ਥੋੜਾ ਬਹੁਤ ਜਿਹੜੀ ਖੁਸ਼ਹਾਲੀ ਤੁਹਾਨੂੰ ਗਿੱਦੜਬਾਹੇ ਹਲਕੇ 'ਚ ਦਿਸਦੀ ਹੈ, ਉਹ ਉਸ ਦੀ ਵਜ੍ਹਾ ਨਾਲ। ਇੱਥੇ ਮੈਂ ਸੱਤ ਨਵੀਆਂ ਕੱਸੀਆਂ ਕੱਢੀਆਂ, 50 ਨਵੇਂ ਲਿਫਟ ਪੰਪ, ਇਰੀਗੇਸ਼ਨ ਸਿਸਟਮ ਜਿਹੜੇ ਪੱਕੀਆਂ ਨਹਿਰਾਂ ਤੋਂ, ਸਰਹੰਦ ਫੀਡਰ ਤੋਂ ਲਵਾਏ, ਖਾਲ ਪੱਕੇ ਕੀਤੇ। ਤਕਰੀਬਨ ਹਰੇਕ ਪਿੰਡ 'ਚ ਗਿੱਦੜਬਾਹੇ ਦੇ ਮੰਡੀਆਂ ਬਣ ਗਈਆਂ। ਉਸ ਤੋਂ ਇਲਾਵਾ ਜੋ ਵੀ ਬੁਨਿਆਦੀ, ਮੈਂ ਉਹਨਾਂ 'ਚ ਨਹੀਂ। ਸੋ ਇਹ ਵਜ੍ਹਾ ਹੋ ਸਕਦੀ ਹੈ ਕਿ ਮਨਪ੍ਰੀਤ ਕਿਸਾਨ ਦਾ ਹਮਦਰਦ ਹੈ। ਔਰ ਜਿਹੜਾ ਅਗਲਾ ਜਿਹੜਾ, ਚਲੋ ਇਹ ਜਿਹੜੀਆਂ ਗੱਲਾਂ ਹੋ ਗਈਆਂ, ਮੈਂ ਕੋਈ ਉਹਨਾਂ ਦਾ ਆਪਣੇ ਕੰਮਾਂ ਦਾ ਮੁਆਵਜ਼ਾ ਨਹੀਂ ਮੰਗਦਾ, ਪਰ ਅੱਗੇ ਵੀ ਮੈਂ ਕਿਸਾਨਾਂ ਨੂੰ ਪਿੰਡਾਂ 'ਚ ਇਹੀ ਜਾ ਕੇ, ਔਰ ਮੈਂ ਪਿਛਲੇ ਥਾਂ ਤੇ ਵੀ ਗੱਲ ਕਹੀ ਕਿ ਜੇ ਮਨਪ੍ਰੀਤ ਐਮਐਲਏ ਬਣ ਗਿਆ, ਔਰ ਇਹ ਐਮਐਲਏ ਬਣਨ ਤੇ ਨਹੀਂ, ਕਿਉਂਕਿ ਇਹ ਤਾਂ ਗਵਰਨਮੈਂਟ ਆਫ ਇੰਡੀਆ ਦੀ ਹੈ, ਭਾਵੇਂ ਬਣੀਏ ਨਾ ਬਣੀਏ। ਮੈਂ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜਾ ਸੋਲਰ ਟਿਊਬਵੈੱਲ ਹੈ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦਿੰਦੀ ਹੈ, ਉਹ ਮੈਂ ਡੱਕਵਾਂ ਲਵਾ ਦੂੰਗਾ। ਜਿੰਨੇ ਗਿੱਦੜਬਾਹੇ ਹਲਕੇ ਦੇ ਲੋਕਾਂ ਨੂੰ ਸੋਲਰ ਟਿਊਬਵੈੱਲ ਦੀ ਲੋੜ ਹੈ, ਇੱਕ ਉਹ ਦਵਾ ਦੂੰਗਾ। ਇੱਕ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ ਵਾਈ, ਜਿਹਨੂੰ ਕਾਡਾ ਕਹਿੰਦੇ, ਇਹ ਕਾਡਾ ਜਿਹੜੀ ਹੈ ਪੱਕੇ ਖਾਲ ਬਣਾਉਣ ਵਾਸਤੇ ਪੈਸੇ ਦਿੰਦੀ ਹੈ। ਔਰ ਗਿੱਦੜਬਾਹੇ ਹਲਕੇ 'ਚ ਪੱਕੇ ਖਾਲ ਬਣਿਆਂ ਨੂੰ ਕੋਈ ਤਕਰੀਬਨ 20-25 ਸਾਲ ਹੋ ਗਏ ਔਰ ਸਾਰੇ ਜਿਹੜੇ ਖਾਲ ਹੈ, ਇਹ ਤਬਾਹਸ਼ੁਦਾ ਹਾਲਤ 'ਚ ਹੈਗੇ। ਔਰ ਮੈਂ ਅੱਜ ਤੋਂ ਥੋੜੇ ਦਿਨਾਂ ਬਾਅਦ ਜਦੋਂ ਸੈਂਟਰ ਦੇ ਮਿਨਿਸਟਰ ਆਉਣਗੇ, ਉਹਨਾਂ ਤੋਂ ਇਹ ਵੀ ਵਾਅਦਾ ਲਵਾਂਗਾ ਕਿ ਅਗਲੇ 2 ਸਾਲਾਂ 'ਚ ਜਿੰਨੇ ਗਿੱਦੜਬਾਹਾ ਦੇ 52 ਪਿੰਡ ਹੈ, ਸਾਰੇ ਪਿੰਡਾਂ 'ਚ ਪੱਕੇ ਖਾਲਾਂ ਦੀ ਜਗ੍ਹਾ ਤੇ ਪਾਈਪਲਾਈਨ ਜਿਹੜੀ ਅੰਡਰਗਰਾਉਂਡ ਪਾਈਪਲਾਈਨ, ਕਿਉਂਕਿ ਪੱਕੇ ਖਾਲਿਆਂ ਦੀ ਜਿਹੜੀ ਬੁਨਿਆਦ ਹੈ ਉਹ ਕੋਈ 15 ਕੁ ਸਾਲ ਹੁੰਦੀ ਹੈ, ਪਾਈਪਲਾਈਨ ਜਿਹੜੀ ਹੈ ਉਹ 50-60 ਸਾਲ ਚੱਲ ਜਾਂਦੀ ਹੈ। ਸੋ ਪਾਈਪਲਾਈਨ ਪੁਖਤਾ ਜਿਹੜੀ ਹੈ ਪੈ ਜੂਗੀ ਤੇ ਜਿਹੜੀ ਕਿ ਮੈਨੂੰ ਲੱਗਦਾ ਫਿਰ ਜਿੰਨੇ ਆਪਾਂ ਇੱਥੇ ਖੜੇ ਆ, ਜਿਹੜੇ ਖੇਤੀ ਕਰਦੇ ਆ, ਜਿਨ੍ਹਾਂ ਦੇ, ਆਪਾਂ ਸਾਰਿਆਂ ਨੂੰ ਉਹ ਭੁਗਤਾ ਜੂਗੀ। Thank you sir.